ਜਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਲਾਹੌਰ ਗਏ ਤਾਂ ਗੁਰੂ ਸਾਹਿਬ ਜੀ ਨੇ ਉੱਥੇ ਜਾ ਕੇ ਇੱਕ ਬਹੁਤ ਸੋਹਣੀ ਜਿਹੀ ਥਾਂ ਤੇ ਆਸਨ ਕਰ ਲਿਆ। ਗੁਰੂ ਸਾਹਿਬ ਜੀ ਦੀ ਕੀਰਤੀ ਹਰ ਪਾਸੇ ਹੋਈ ਪਈ ਸੀ। ਹਰ ਕੋਈ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਗੱਲ ਕਰਦਾ ਸੀ। ਹਰ ਪਾਸੇ ਗੁਰੂ ਸਾਹਿਬ ਜੀ ਦੀ ਹੀ ਚਰਚਾ। ਜਿਸ ਥਾਂ ਤੇ ਗੁਰੂ ਪਾਤਸ਼ਾਹ ਜੀ ਬੈਠੇ ਹਨ, ਸੰਗਤ ਜੀ, ਉੱਥੇ ਸੱਤ ਝੰਡੇ ਝੂਲਦੇ ਸੀ। ਉਹ ਸੱਤ ਝੰਡੇ ਸੀਗੇ ਦੁਨੀ ਚੰਦ ਦੇ। ਦੁਨੀ ਚੰਦ ਦਾ ਜਿਹੜਾ ਵਪਾਰ ਸੀ, ਉਹ ਦੇਸ਼ਾਂ ਵਿਦੇਸ਼ਾਂ ਤੱਕ ਚੱਲਦਾ ਸੀ। ਜਦੋਂ ਦੁਨੀ ਚੰਦ ਨੂੰ ਇਹ ਪਤਾ ਲੱਗਾ ਕਿ ਲਾਹੌਰ ਦੇ ਵਿੱਚ ਗੁਰੂ ਨਾਨਕ ਸੱਚੇ ਪਾਤਸ਼ਾਹ ਆਏ ਨੇ, ਤਾਂ ਫਿਰ ਦੁਨੀ ਚੰਦ ਇਹ ਸੋਚਦਾ ਹੈ ਕਿ ਮੈਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਆਪਣੇ ਘਰ ਲੈ ਕੇ ਜਾਵਾਂ। ਉਸ ਸਮੇਂ ਦੁਨੀ ਚੰਦ ਆਪਣੇ ਪਿਤਾ ਦਾ ਸ਼ਰਾਧ ਕਰਾ ਰਿਹਾ ਸੀ। ਸ਼ਰਾਧ ਕਰਾਉਣ ਤੋਂ ਬਾਅਦ ਦੁਨੀ ਚੰਦ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਕੋਲ ਪਹੁੰਚਦਾ ਹੈ ਤੇ ਗੁਰੂ ਸਾਹਿਬ ਜੀ ਨੂੰ ਮੱਥਾ ਟੇਕਦਾ ਹੈ। ਦੁਨੀ ਚੰਦ ਦੇ ਨਾਲ ਹੋਰ ਬੰਦੇ ਵੀ ਸਨ। ਜਦੋਂ ਦੁਨੀ ਚੰਦ ਨੇ ਗੁਰੂ ਸਾਹਿਬ ਜੀ ਨੂੰ ਮੱਥਾ ਟੇਕਿਆ ਤਾਂ ਦੁਨੀ ਚੰਦ ਕਹਿੰਦਾ, ਗੁਰੂ ਜੀ, ਮੇਰਾ ਆਪ ਜੀ ਦੇ ਪ੍ਰਤੀ ਬਹੁਤ ਸੱਚਾ ਪ੍ਰੇਮ ਹੈ। ਮੈਂ ਤੁਹਾਨੂੰ ਬਹੁਤ ਪਿਆਰ ਕਰਦਾ। ਆਪ ਜੀ ਮੇਰੇ ਤੇ ਕਿਰਪਾ ਕਰੋ ਤੇ ਮੇਰੇ ਘਰੇ ਚੱਲੋ। ਗੁਰੂ ਸਾਹਿਬ ਜੀ ਨੇ ਦੁਨੀ ਚੰਦ ਦਾ ਪਿਆਰ ਵੇਖਿਆ ਤੇ ਉਹਦੀ ਸੱਚੀ ਸ਼ਰਧਾ ਜਾਣ ਕੇ ਗੁਰੂ ਸਾਹਿਬ ਜੀ ਉੱਠਦੇ ਐ ਤੇ ਦੁਨੀ ਚੰਦ ਦੇ ਨਾਲ ਚਲੇ ਗਏ। ਗੁਰੂ ਸਾਹਿਬ ਜੀ ਨੂੰ ਉਹਨੇ ਇੱਕ ਸੁੰਦਰ ਜਿਹਾ ਆਸਣ ਵਿਛਾ ਕੇ ਦਿੱਤਾ ਤੇ ਗੁਰੂ ਸਾਹਿਬ ਜੀ ਨੂੰ ਉੱਥੇ ਬਿਰਾਜਮਾਨ ਕਰਵਾਇਆ। ਸਾਧ ਸੰਗਤ ਜੀ, ਦੁਨੀ ਚੰਦ ਇੰਨਾ ਅਮੀਰ ਸੀ ਕਿ ਉਹਦੇ ਘਰ ਦੇ ਉੱਪਰ ਸੱਤ ਝੰਡੇ ਝੂਲਦੇ ਸੀ। ਜਦੋਂ ਵੀ ਉਹਦੀ ਜ਼ਿੰਦਗੀ ਦੇ ਵਿੱਚ ਮਾਇਆ ਦਾ ਵਾਧਾ ਹੁੰਦਾ, ਉਦੋਂ ਉਹ ਇੱਕ ਝੰਡਾ ਹੋਰ ਝੁਲਾ ਦਿੰਦਾ। ਸੋ ਜਦੋਂ ਧੰਨ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਉਹਦੇ ਘਰ ਦੇ ਵਿੱਚ ਬਿਰਾਜਮਾਨ ਹੁੰਦੇ ਨੇ, ਤਾਂ ਗੁਰੂ ਪਾਤਸ਼ਾਹ ਜੀ ਵੇਖਦੇ ਨੇ ਕਿ ਉਹਦੇ ਘਰ ਦੇ ਵਿੱਚ ਬ੍ਰਾਹਮਣ, ਪੰਡਤ, ਹੋਰ ਬਹੁਤ ਜਣਿਆਂ ਦਾ ਰਸ਼ ਲੱਗਿਆ ਪਿਆ। ਸਾਧ ਸੰਗਤ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਕਰ ਦਿਓ ਤੇ ਕਮੈਂਟਾਂ ਵਿੱਚ ਇਹ ਜ਼ਰੂਰ ਦੱਸਿਓ ਕਿ ਤੁਸੀਂ ਕਿੱਥੋਂ ਦੀ katha ਸੁਣ ਰਹੇ ਹੋ ਤੇ ਹੁਣ ਟਾਈਮ ਕੀ ਹੋਇਆ। ਹੁਣ ਦੁਨੀ ਚੰਦ ਦੇ ਘਰ ਦੇ ਵਿੱਚ ਬਹੁਤ ਲੋਕ ਆਏ ਹੋਏ ਨੇ ਤੇ ਉਹ ਸਾਰਿਆਂ ਨੂੰ ਭੋਜਨ ਕਰਾਇਆ ਜਾ ਰਿਹਾ। ਗੁਰੂ ਸਾਹਿਬ ਜੀ ਕਹਿੰਦੇ, ਦੁਨੀ ਚੰਦ, ਇਹ ਗੱਲ ਕੀ ਹੈ? ਇੰਨਾ ਭੋਜਨ ਕਿਉਂ ਕਰਵਾਇਆ ਜਾ ਰਿਹਾ? ਦੁਨੀ ਚੰਦ ਕਹਿੰਦਾ, ਗੁਰੂ ਜੀ, ਅੱਜ ਦੇ ਦਿਨ ਮੇਰੇ ਪਿਤਾ ਜੀ ਅਕਾਲ ਚਲਾਣਾ ਕਰ ਗਏ ਸੀ। ਮੈਂ ਇਹਨਾਂ ਬ੍ਰਾਹਮਣਾਂ ਨੂੰ ਭੋਜਨ ਇਸ ਲਈ ਛਕਾ ਰਿਹਾ ਵੀ ਆਹ ਜਿਹੜਾ ਪੁੰਨਦਾਨ ਹੈ, ਆ ਮੇਰੇ ਪਿਤਾ ਤੱਕ ਪਹੁੰਚ ਜੇ। ਗੁਰੂ ਜੀ, ਮੈਂ ਤਾਂ ਲਾਹੌਰ ਦਾ ਇੱਕ ਵੀ ਬ੍ਰਾਹਮਣ ਨਹੀਂ ਛੱਡਿਆ।
ਜਿੱਥੇ-ਜਿੱਥੇ ਜਿਹੜਾ ਵੀ ਬ੍ਰਾਹਮਣ ਸੀ, ਉਹਨਾਂ ਸਾਰਿਆਂ ਨੂੰ ਸੱਦ ਕੇ ਮੈਂ ਭੋਜਨ ਛਕਾ ਦਿੱਤਾ। ਗੁਰੂ ਜੀ ਕਹਿੰਦੇ, ਠੀਕ ਹੈ ਵੀ ਤੂੰ ਸਾਰਿਆਂ ਨੂੰ ਭੋਜਨ ਛਕਾ ਦਿੱਤਾ, ਪਰ ਤੂੰ ਇਹ ਗੱਲ ਦੱਸ ਕਿ ਆਹ ਜਿਹੜਾ ਛਕਾਇਆ ਹੋਇਆ ਭੋਜਨ ਹੈ, ਕੀ ਆਹ ਭੋਜਨ ਤੇਰੇ ਪਿਤਾ ਤੱਕ ਪਹੁੰਚ ਗਿਆ ਕਿ ਨਹੀਂ? ਦੁਨੀ ਚੰਦ ਕਹਿੰਦਾ, ਮਹਾਰਾਜ, ਇਹ ਗੱਲ ਦਾ ਮੈਨੂੰ ਨਹੀਂ ਪਤਾ, ਇਹ ਗੱਲ ਬਾਰੇ ਤੁਸੀਂ ਹੀ ਜਾਣਦੇ ਹੋ। ਤੁਸੀਂ ਪਰਮੇਸ਼ਰ ਦੇ ਰੂਪ ਗੁਰੂ ਨਾਨਕ ਸੱਚੇ ਪਾਤਸ਼ਾਹ ਹੋ, ਇਹ ਆਪ ਜੀ ਹੀ ਦੱਸ ਸਕਦੇ ਹੋ ਕਿ ਇਹ ਭੋਜਨ ਮੇਰੇ ਪਿਤਾ ਤੱਕ ਪਹੁੰਚਿਆ ਹੈ ਕਿ ਨਹੀਂ। ਗੁਰੂ ਨਾਨਕ ਸੱਚੇ ਪਾਤਸ਼ਾਹ ਦੁਨੀ ਚੰਦ ਨੂੰ ਕਹਿੰਦੇ ਕਿ ਤੇਰਾ ਪਿਤਾ ਤਿੰਨ ਦਿਨ ਤੋਂ ਭੁੱਖਾ ਬੈਠਾ ਹੈ। ਦੁਨੀ ਚੰਦ ਗੁਰੂ ਸਾਹਿਬ ਜੀ ਦੀ ਇਹ ਗੱਲ ਸੁਣ ਕੇ ਬਹੁਤ ਹੈਰਾਨ ਹੁੰਦਾ ਹੈ, ਕਿਉਂਕਿ ਸਾਧ ਸੰਗਤ ਜੀ, ਜਿਹੜਾ ਬੰਦਾ ਇਹ ਗੱਲ ਕਹਿ ਰਿਹਾ ਹੈ ਕਿ ਮੈਂ ਲਾਹੌਰ ਦਾ ਇੱਕ ਵੀ ਬ੍ਰਾਹਮਣ ਨਹੀਂ ਛੱਡਿਆ ਕਿ ਜਿਹਨੂੰ ਮੈਂ ਭੋਜਨ ਨਾ ਛਕਾਇਆ ਹੋਵੇ, ਕਿਉਂਕਿ ਉਹਦੇ ਮਨ ਦੀ ਇੱਛਾ ਇਹ ਸੀ ਕਿ ਆਹ ਭੋਜਨ ਮੇਰੇ ਪਿਤਾ ਤੱਕ ਪਹੁੰਚ ਸਕੇ। ਤੇ ਜਦੋਂ ਹੁਣ ਉਹਨੇ ਇਹ ਗੱਲ ਸੁਣ ਲਈ ਕਿ ਮੇਰਾ ਪਿਤਾ ਤਾਂ ਤਿੰਨ ਦਿਨ ਤੋਂ ਭੁੱਖਾ ਬੈਠਾ ਹੈ, ਫਿਰ ਸੇਠ ਦੁਨੀ ਚੰਦ ਬਹੁਤ ਸੋਚਾਂ ਵਿੱਚ ਪੈ ਗਿਆ। ਉਹ ਕਹਿੰਦਾ, ਮਹਾਰਾਜ, ਤਿੰਨ ਦਿਨ ਹੋ ਗਏ ਮੇਰਾ ਪਿਤਾ ਭੁੱਖਾ ਬੈਠਾ ਹੈ। ਫਿਰ ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ, ਹਾਂ, ਤੇਰਾ ਪਿਤਾ ਤਿੰਨ ਦਿਨ ਤੋਂ ਭੁੱਖਾ ਬੈਠਾ ਹੈ ਤੇ ਉਹਦੇ ਤੱਕ ਕੋਈ ਵੀ ਭੋਜਨ ਨਹੀਂ ਪਹੁੰਚਿਆ। ਸੋ ਜਦ ਦੁਨੀ ਚੰਦ ਇਹ ਗੱਲ ਸੁਣਦਾ ਹੈ ਤੇ ਉਹ ਬਹੁਤ ਨਿਮਰਤਾ ਵਿੱਚ ਆ ਕੇ ਕਹਿੰਦਾ, ਗੁਰੂ ਜੀ, ਕਿਰਪਾ ਕਰਕੇ ਤੁਸੀਂ ਮੈਨੂੰ ਇਹ ਗੱਲ ਦੱਸ ਦਿਓ ਕਿ ਮੇਰਾ ਪਿਤਾ ਬੈਠਾ ਕਿੱਥੇ ਹੈ? ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ, ਦੁਨੀ ਚੰਦ, ਤੇਰਾ ਜਿਹੜਾ ਪਿਤਾ ਹੈ ਉਹ ਬਗਿਆੜ ਦੀ ਜੂਨੀ ਦੇ ਵਿੱਚ ਹੈ। ਇੱਥੋਂ ਪੰਜ ਕੋਹ ਦੀ ਦੂਰੀ ਤੇ ਝਾੜੀਆਂ ਨੇ ਤੇ ਉਹ ਝਾੜੀਆਂ ਦੇ ਵਿੱਚ ਤੇਰਾ ਪਿਤਾ ਲੁਕ ਕੇ ਬੈਠਾ ਹੋਇਆ। ਗੁਰੂ ਜੀ ਕਹਿੰਦੇ, ਜਦੋਂ ਤੂੰ ਉੱਥੇ ਜਾਏਂਗਾ ਤੇ ਆਪਣੇ ਪਿਤਾ ਨੂੰ ਵੇਖੇਂਗਾ, ਇਹਦਾ ਭਾਵ ਜਦੋਂ ਤੂੰ ਉਸ ਬਗਿਆੜ ਨੂੰ ਵੇਖੇਂਗਾ ਤੇ ਤੂੰ ਡਰ ਨਾ ਜਾਈਂ, ਕਿਉਂਕਿ ਉਹੀ ਤੇਰਾ ਪਿਤਾ ਹੈ। ਤੇ ਜਦੋਂ ਉਹ ਬਗਿਆੜ ਤੇਰੇ ਦਰਸ਼ਨ ਕਰੇਗਾ, ਉਹ ਬਗਿਆੜ ਇੱਕੋ ਦਮ ਮਨੁੱਖੀ ਸਰੀਰ ਦੇ ਵਿੱਚ ਆ ਜਾਏਗਾ। ਦੁਨੀ ਚੰਦ ਇਹ ਸਾਰੀਆਂ ਗੱਲਾਂ ਸੁਣ ਕੇ ਬਹੁਤ ਹੈਰਾਨ ਹੁੰਦਾ ਹੈ। ਸੋ ਦੁਨੀ ਚੰਦ ਨੇ ਇੱਕ ਭਾਂਡੇ ਦੇ ਵਿੱਚ ਖੀਰ ਪਾਈ ਤੇ ਜਿਸ ਦਿਸ਼ਾ ਵੱਲ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਕਿਹਾ ਸੀ, ਉਸੇ ਦਿਸ਼ਾ ਵੱਲ ਦੁਨੀ ਚੰਦ ਤੁਰ ਪੈਂਦਾ। ਜਦੋਂ ਦੁਨੀ ਚੰਦ ਪੰਜ ਕੋਹ ਦੂਰ ਚਲਾ ਗਿਆ ਤਾਂ ਉੱਥੇ ਉਹਨੇ ਝਾੜੀਆਂ ਦੇ ਵਿੱਚ ਇੱਕ ਬਗਿਆੜ ਨੂੰ ਵੇਖਿਆ। ਉਹਨੂੰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਬਚਨ ਯਾਦ ਆਏ ਕਿ ਤੂੰ ਡਰਨਾ ਨਹੀਂ ਹੈ, ਉਹੀ ਤੇਰਾ ਪਿਤਾ ਹੈ। ਫਿਰ ਦੁਨੀ ਚੰਦ ਨੇ ਉਸੇ ਵਕਤ ਆਪਣੇ ਪਿਤਾ ਨੂੰ ਮੱਥਾ ਟੇਕ ਦਿੱਤਾ।
ਜਦੋਂ ਉਹ ਬਘਿਆੜ ਨੇ ਵੇਖਿਆ ਕਿ ਆਹ ਤਾਂ ਮੇਰਾ ਪੁੱਤਰ ਹੈ, ਉਹ ਇੱਕੋ ਦਮ ਬਘਿਆੜ ਦੇ ਸਰੀਰ ਤੋਂ ਮਨੁੱਖੀ ਸਰੀਰ ਦੇ ਵਿੱਚ ਬਦਲ ਜਾਂਦਾ ਹੈ। ਜਿਸ ਤਰ੍ਹਾਂ ਦੀ ਰੂਪ ਰੇਖਾ ਦੁਨੀ ਚੰਦ ਦੇ ਪਿਤਾ ਦੀ ਸੀ, ਉਹ ਬਘਿਆੜ ਉਸੀ ਰੂਪ ਰੇਖਾ ਵਿੱਚ ਆ ਜਾਂਦਾ ਹੈ। ਸੋ ਉਸ ਸਮੇਂ ਦੁਨੀ ਚੰਦ ਨੇ ਉਹ ਖੀਰ ਦਾ ਭਾਂਡਾ ਭਰਿਆ ਹੋਇਆ ਆਪਣੇ ਪਿਤਾ ਦੇ ਅੱਗੇ ਰੱਖਿਆ। ਉਹਦੇ ਪਿਤਾ ਨੇ ਉਹ ਸਾਰੀ ਖੀਰ ਖਾ ਲਈ। ਦੁਨੀ ਚੰਦ ਫੇਰ ਆਪਣੇ ਪਿਤਾ ਨੂੰ ਪੁੱਛਦਾ ਹੈ ਕਿ ਪਿਤਾ ਜੀ, ਤੁਸੀਂ ਤਾਂ ਬਹੁਤ ਧਰਮਾਤਮਾ ਬੰਦੇ ਸੀ, ਤੁਸੀਂ ਆਪਣੀ ਜ਼ਿੰਦਗੀ ਵਿੱਚ ਸਦਾ ਹੀ ਚੰਗੇ ਕੰਮ ਕੀਤੇ ਹੈ, ਕਦੇ ਕੋਈ ਮਾੜਾ ਕੰਮ ਨਹੀਂ ਕੀਤਾ। ਮੈਂ ਤਾਂ ਇਹ ਬਚਪਨ ਤੋਂ ਹੀ ਦੇਖਿਆ, ਤੁਸੀਂ ਹਮੇਸ਼ਾ ਹੀ ਸ਼ੁਭ ਕੰਮ ਕਰਦੇ ਸੀ, ਪਰ ਮੈਨੂੰ ਇਹ ਗੱਲ ਦੀ ਸਮਝ ਨਹੀਂ ਆ ਰਹੀ ਕਿ ਤੁਸੀਂ ਬਘਿਆੜ ਦੀ ਜੂਨੀ ਵਿੱਚ ਕਿਵੇਂ ਪੈ ਗਏ। ਪਿਤਾ ਜੀ, ਮੇਰੇ ਤੇ ਕਿਰਪਾ ਕਰੋ, ਮੈਨੂੰ ਇਹ ਗੱਲ ਦੱਸੋ ਕਿ ਤੁਸੀਂ ਕਿਵੇਂ ਬਘਿਆੜ ਦੀ ਜੂਨੀ ਵਿੱਚ ਆ ਗਏ, ਤੇ ਪਿਤਾ ਜੀ ਇਹ ਵੀ ਗੱਲ ਦੱਸੋ ਕਿ ਤੁਸੀਂ ਇੱਕੋ ਦਮ ਬਘਿਆੜ ਦੇ ਸਰੀਰ ਤੋਂ ਮਨੁੱਖਾ ਸਰੀਰ ਵਿੱਚ ਕਿਵੇਂ ਆ ਗਏ। ਉਹਦਾ ਪਿਤਾ ਉਹਨੂੰ ਕਹਿੰਦਾ, ਹੇ ਮੇਰੇ ਪੁੱਤਰ, ਮੈਂ ਜਦੋਂ ਆਪਣੇ ਅੰਤਿਮ ਸਮੇਂ ਦੇ ਵਿੱਚ ਸੀ, ਉਦੋਂ ਸਾਡੇ ਘਰ ਦੇ ਕੋਲ ਇੱਕ ਬੰਦਾ ਮੱਛੀ ਰਿੰਨ੍ਹਦਾ ਪਿਆ ਸੀ। ਉਹਦੀ ਮੱਛੀ ਰਿੰਨ੍ਹਣ ਦੀ ਆਵਾਜ਼ ਮੇਰੇ ਕੰਨਾਂ ਤੱਕ ਪਹੁੰਚੀ ਤੇ ਉਹ ਮੱਛੀ ਦੀ ਗੰਧ ਮੇਰੇ ਨੱਕ ਤੱਕ ਪਹੁੰਚੀ। ਜਦੋਂ ਮੈਂ ਉਹਦੀ ਗੰਧ ਸੁੰਘੀ ਤਾਂ ਫਿਰ ਮੇਰੇ ਮਨ ਦੇ ਵਿੱਚ ਵਿਚਾਰ ਆਇਆ ਕਿ ਮੈਂ ਆਪਣੀ ਪੂਰੀ ਜ਼ਿੰਦਗੀ ਵਿੱਚ ਮੱਛੀ ਨਹੀਂ ਖਾਧੀ, ਦਿਲ ਕਰਦਾ ਕਿ ਮੈਂ ਮੱਛੀ ਖਾ ਲਵਾਂ। ਮੱਛੀ ਖਾਣ ਲਈ ਮੇਰਾ ਮਨ ਲਲਚਾ ਗਿਆ। ਤੇ ਗੱਲ ਐਵੇਂ ਹੈ ਪੁੱਤਰ, ਉਹੀ ਮੇਰਾ ਅੰਤਲਾ ਸਮਾਂ ਸੀ, ਮੈਂ ਮੱਛੀ ਖਾ ਨਹੀਂ ਸਕਿਆ ਤੇ ਮੇਰਾ ਅੰਤਲਾ ਸਮਾਂ ਪੂਰਾ ਹੋ ਗਿਆ। ਮੇਰੇ ਮਨ ਦੀ ਵਾਸ਼ਨਾ ਕਿ ਮੈਂ ਮੱਛੀ ਖਾਣਾ ਚਾਹੁੰਦਾ, ਇਹ ਮਨ ਦੇ ਵਿੱਚ ਹੀ ਰਹਿ ਗਈ। ਜਿੱਥੇ ਮੇਰੀ ਮਨ ਦੀ ਵਾਸ਼ਨਾ ਖੜ੍ਹ ਗਈ ਸੀ, ਉਹੋ ਜਿਹਾ ਸਰੀਰ ਮੈਨੂੰ ਪਰਮਾਤਮਾ ਨੇ ਦੇ ਦਿੱਤਾ ਤੇ ਮੈਨੂੰ ਬਘਿਆੜ ਦੀ ਜੂਨੀ ਦੇ ਵਿੱਚ ਪਾ ਦਿੱਤਾ। ਸਾਧ ਸੰਗਤ ਜੀ, gurbani ਦੇ ਵਿੱਚ ਗੁਰੂ ਪਾਤਸ਼ਾਹ ਜੀ ਨੇ ਸਪਸ਼ਟ ਕੀਤਾ ਹੈ ਕਿ ਜੋ ਵੀ ਤੁਸੀਂ ਚੀਜ਼ ਅੰਤਿਮ ਸਮੇਂ ਦੇ ਵਿੱਚ ਸੋਚੋਗੇ, ਉਹੋ ਜਿਹਾ ਸਰੀਰ ਤੁਹਾਨੂੰ ਅਗਲੇ ਜਨਮ ਵਿੱਚ ਮਿਲ ਜਾਏਗਾ। ਗੁਰੂ ਜੀ ਕਹਿੰਦੇ ਨੇ, ਜਿਹੜਾ ਅੰਤਲੇ ਸਮੇਂ ਪੈਸੇ ਨੂੰ, ਧਨ ਨੂੰ ਯਾਦ ਕਰਦਾ ਕਰਦਾ ਮਰ ਜਾਏਗਾ, ਗੁਰੂ ਜੀ ਕਹਿੰਦੇ ਉਹ ਮੁੜ ਮੁੜ ਸੱਪ ਦੀ ਜੂਨੀ ਵਿੱਚ ਪਏਗਾ। ਫਿਰ ਅੱਗੇ ਗੁਰੂ ਜੀ ਇਹ ਵੀ ਕਹਿੰਦੇ ਨੇ, ਜਿਹੜਾ ਅੰਤਲੇ ਸਮੇਂ ਇਸਤਰੀ ਨੂੰ ਯਾਦ ਕਰਦਾ ਕਰਦਾ ਮਰ ਜਾਏਗਾ, ਗੁਰੂ ਜੀ ਕਹਿੰਦੇ ਉਹ ਵਾਰ-ਵਾਰ ਵੇਸਵਾ ਦੀ ਜੂਨ ਵਿੱਚ ਪਏਗਾ। ਗੁਰੂ ਜੀ ਕਹਿੰਦੇ ਜਿਹੜਾ ਅੰਤਲੇ ਸਮੇਂ ਆਪਣੇ ਬੱਚਿਆਂ ਨੂੰ ਯਾਦ ਕਰਦਾ ਕਰਦਾ ਮਰ ਜਾਏਗਾ, ਉਸ ਇਨਸਾਨ ਨੂੰ ਸੂਅਰ ਦੀ ਜੂਨ ਮਿਲੇਗੀ।
ਤੇ ਗੁਰੂ ਜੀ ਅੱਗੇ ਇਹ ਦੱਸਦੇ ਨੇ, ਜਿਹੜਾ ਬੰਦਾ ਅੰਤਲੇ ਸਮੇਂ ਦੇ ਵਿੱਚ ਆਪਣੇ ਘਰ ਨੂੰ, ਆਪਣੀ ਜਾਇਦਾਦ ਨੂੰ, ਇਹਨਾਂ ਚੀਜ਼ਾਂ ਨੂੰ ਯਾਦ ਕਰਦਾ ਕਰਦਾ ਮਰੇਗਾ, ਗੁਰੂ ਜੀ ਕਹਿੰਦੇ ਉਹ ਇਨਸਾਨ ਪ੍ਰੇਤ ਜੂਨੀ ਵਿੱਚ ਵਾਰ-ਵਾਰ ਆਏਗਾ। ਤੇ ਗੁਰੂ ਜੀ ਅੱਗੇ ਸਾਨੂੰ ਇਹ ਦੱਸਦੇ ਨੇ ਕਿ ਜਿਹੜਾ ਇਨਸਾਨ ਅੰਤਲੇ ਸਮੇਂ ਪਰਮਾਤਮਾ ਨੂੰ ਯਾਦ ਕਰਦਾ ਕਰਦਾ ਪਰਮਾਤਮਾ ਦੇ ਵਿੱਚ ਆਪਣੀ ਬਿਰਤੀ ਟਿਕਾ ਲੈਂਦਾ ਹੈ, ਗੁਰੂ ਜੀ ਕਹਿੰਦੇ ਉਹ ਇਨਸਾਨ ਮੁਕਤ ਹੋ ਜਾਂਦਾ ਹੈ। ਉਹ ਮਨੁੱਖ ਧਨ, ਇਸਤਰੀ, ਪੁੱਤਰ ਆਦਿ ਦੇ ਮੋਹ ਤੋਂ ਆਜ਼ਾਦ ਹੋ ਜਾਂਦਾ ਹੈ। ਉਹਦੇ ਹਿਰਦੇ ਵਿੱਚ ਪਰਮਾਤਮਾ ਆ ਵਸਦਾ ਹੈ। ਸੋ ਸਾਧ ਸੰਗਤ ਜੀ, ਇੱਥੇ ਤਾਂ ਗੁਰੂ ਪਾਤਸ਼ਾਹ ਜੀ ਨੇ ਸਪਸ਼ਟ ਕੀਤਾ, ਸਾਨੂੰ ਬਹੁਤ ਸਾਫ਼-ਸਾਫ਼ ਦੱਸਿਆ ਬਈ ਜਿਹੜੀ ਵੀ ਚੀਜ਼ ਤੁਸੀਂ ਅੰਤਲੇ ਸਮੇਂ ਸੋਚੋਗੇ, ਤੁਸੀਂ ਆਪਣੇ ਆਉਣ ਵਾਲੇ ਅਗਲੇ ਜਨਮਾਂ ਦੇ ਵਿੱਚ ਉਹੀ ਬਣ ਜਾਓਗੇ। ਜੇ ਤਾਂ ਰੱਬ ਦਾ ਨਾਮ ਜਪੋਗੇ ਤਾਂ ਤੁਸੀਂ ਮੁਕਤ ਹੋ ਜਾਓਗੇ। ਜੇ ਉਹੀ ਕੋਠੀਆਂ ਕਾਰਾਂ ਬਾਰੇ ਸੋਚਣਾ ਹੈ, ਆਪਣੇ ਪੈਸੇ ਬਾਰੇ ਸੋਚਣਾ ਹੈ, ਆਪਣੇ ਘਰ ਦੇ ਬਾਰੇ ਸੋਚਣਾ ਹੈ, ਆਪਣੀ ਇਸਤਰੀ ਬਾਰੇ ਸੋਚਣਾ ਹੈ, ਫਿਰ ਸਾਨੂੰ ਇਹਨਾਂ ਜੂਨਾਂ ਦੇ ਵਿੱਚ ਭਟਕਣਾ ਪਏਗਾ। ਉਹ ਵੀ ਸਾਧ ਸੰਗਤ ਜੀ ਇੱਕ ਵਾਰ ਨਹੀਂ, ਗੁਰੂ ਜੀ ਨੇ ਇੱਥੇ ਦੱਸਿਆ ਹੈ ਕਿ ਸਾਨੂੰ ਵਾਰ-ਵਾਰ ਭਟਕਣਾ ਪਏਗਾ। ਸਾਧ ਸੰਗਤ ਜੀ, ਇੱਕ ਗੱਲ ਹੋਰ ਹੈ, ਅੰਤਲੇ ਸਮੇਂ ਸਾਨੂੰ ਪਰਮਾਤਮਾ ਦਾ ਨਾਮ ਚੇਤੇ ਆਵੇ, ਇਹਦੇ ਵਾਸਤੇ ਸਾਧ ਸੰਗਤ ਜੀ ਸਾਨੂੰ ਪਹਿਲਾਂ ਤੋਂ ਹੀ ਤਿਆਰੀ ਕਰਨੀ ਪੈਣੀ ਹੈ। ਜੇ ਅਸੀਂ ਪਰਮਾਤਮਾ ਦਾ ਨਾਮ ਅੱਜ ਜਪੀ ਜਾਵਾਂਗੇ ਤੇ ਕਦੇ ਵਿਸਾਰਾਂਗੇ ਨਹੀਂ, ਤਾਂ ਸਾਧ ਸੰਗਤ ਜੀ ਅੰਤਲੇ ਸਮੇਂ ਆਪੇ ਹੀ ਪਰਮੇਸ਼ਰ ਦਾ ਨਾਮ ਯਾਦ ਰਹੇਗਾ। ਜੇ ਅਸੀਂ ਪਰਮਾਤਮਾ ਦਾ ਨਾਮ ਵਿਸਾਰੀ ਬੈਠੇ, ਸਾਨੂੰ ਪਰਮੇਸ਼ਰ ਦਾ ਨਾਮ ਯਾਦ ਨਹੀਂ ਰਿਹਾ, ਫਿਰ ਪਰਮਾਤਮਾ ਦਾ ਨਾਮ ਅੰਤਲੇ ਸਮੇਂ ਚੇਤੇ ਨਹੀਂ ਆਉਂਦਾ। ਸੋ ਦੁਨੀ ਚੰਦ ਦਾ ਪਿਤਾ ਕਹਿੰਦਾ, ਮੇਰੇ ਅੰਤਲੇ ਸਮੇਂ ਦੀ ਵਾਸ਼ਨਾ ਕਰਕੇ ਮੈਨੂੰ ਬਘਿਆੜ ਦੀ ਜੂਨੀ ਮਿਲ ਗਈ ਤੇ ਮੈਂ ਬਘਿਆੜ ਬਣ ਗਿਆ। ਦੁਨੀ ਚੰਦ, ਤੂੰ ਦੂਸਰੀ ਗੱਲ ਮੈਨੂੰ ਇਹ ਪੁੱਛੀ ਸੀ ਕਿ ਮੈਂ ਬਘਿਆੜ ਤੋਂ ਇਨਸਾਨ ਕਿਵੇਂ ਬਣਿਆ। ਦੁਨੀ ਚੰਦ ਦਾ ਪਿਤਾ ਕਹਿਣ ਲੱਗਿਆ ਕਿ ਤੇਰੇ ਘਰ ਜੋ ਮਹਾਪੁਰਸ਼ ਆਏ ਹੋਏ ਨੇ, ਉਹ ਪਰਮੇਸ਼ਰ ਦੇ ਰੂਪ ਨੇ, ਉਹਨਾਂ ਨੂੰ ਤੂੰ ਕਿਤੇ ਇਨਸਾਨ ਨਾ ਜਾਣ ਲਈਂ। ਉਹ ਜਗਤ ਗੁਰੂ ਗੁਰੂ ਨਾਨਕ ਸੱਚੇ ਪਾਤਸ਼ਾਹ ਹਨ, ਖੁਦ ਖੁਦਾ ਪਰਮੇਸ਼ਰ ਨੇ। ਜਿਹੜਾ ਇਨਸਾਨ ਵੀ ਉਹਨਾਂ ਦੇ ਦਰਸ਼ਨ ਕਰਦਾ ਹੈ, ਉਹ ਪਵਿੱਤਰ ਹੋ ਜਾਂਦਾ ਹੈ। ਤੂੰ ਉਹਨਾਂ ਦੇ ਦਰਸ਼ਨ ਕਰਕੇ ਪਵਿੱਤਰ ਹੋ ਗਿਆ ਤੇ ਜਦੋਂ ਮੈਂ ਤੇਰੇ ਦਰਸ਼ਨ ਕੀਤੇ, ਮੈਂ ਆਪ ਵੀ ਵਡਭਾਗਾ ਹੋ ਗਿਆ। ਮੈਨੂੰ ਤੇਰੇ ਦਰਸ਼ਨਾਂ ਦੇ ਵਿੱਚੋਂ ਹੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਦੀਦਾਰ ਹੋ ਰਹੇ ਹੈ। ਇਸ ਕਰਕੇ ਮੇਰੇ ਸਾਰੇ ਪਾਪ ਬਖਸ਼ੇ ਗਏ।
ਤੇ ਮੈਨੂੰ ਸਿੱਧਾ ਬਘਿਆੜ ਦੀ ਜੂਨੀ ਤੋਂ ਇਨਸਾਨ ਦੀ ਜੂਨੀ ਮਿਲ ਗਈ। ਸਾਧ ਸੰਗਤ ਜੀ, ਇਹ ਗੱਲ ਸੱਚ ਹੈ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਇੱਕ ਨਜ਼ਰ ਸਾਡੇ ਜਨਮਾਂ ਜਨਮਾਂ ਦੇ ਪਾਪ ਕੱਟ ਸਕਦੀ ਹੈ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਇੱਕ ਦਰਸ਼ਨ ਸਾਡੇ ਜਨਮਾਂ ਜਨਮਾਂ ਦੇ ਪਾਪ ਕੱਟ ਸਕਦਾ ਹੈ। ਉਹਨੂੰ ਉਸਦਾ ਪਿਤਾ ਕਹਿੰਦਾ ਕਿ ਮੇਰੇ ਵੀ ਸਾਰੇ ਪਾਪ ਕੱਟੇ ਗਏ, ਤਾਂ ਹੀ ਤਾਂ ਮੈਂ ਬਘਿਆੜ ਦੀ ਜੂਨੀ ਦੇ ਵਿੱਚੋਂ ਮਨੁੱਖਾ ਸਰੀਰ ਵਿੱਚ ਆ ਗਿਆ। ਤੇ ਦੁਨੀ ਚੰਦ ਮੇਰੇ ਪੁੱਤਰ, ਮੇਰੀ ਇੱਕ ਗੱਲ ਸੁਣ, ਮੇਰੇ ਤੇ ਇਹ ਸਾਰੀ ਕਿਰਪਾ ਹੋਈ ਕਿਉਂ? ਅਸਲ ਦੇ ਵਿੱਚ ਮੇਰੇ ਪੂਰਬਲੇ ਕਰਮ ਜਾਗੇ। ਮੈਂ ਆਪਣੇ ਪਿਛਲੇ ਜਨਮ ਦੇ ਵਿੱਚ ਬਹੁਤ ਚੰਗੇ ਕਰਮ ਕਰਦਾ ਸੀ, ਬਸ ਆਪਣੇ ਅੰਤਲੇ ਸਮੇਂ ਦੇ ਵਿੱਚ ਹੀ ਫਸ ਗਿਆ। ਇਸ ਲਈ ਮੇਰੇ ਜਿਹੜੇ ਚੰਗੇ ਕਰਮ ਸੀ ਉਹਨਾਂ ਦਾ ਫਲ ਮੈਨੂੰ ਮਿਲਿਆ ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਤੇਰੇ ਘਰੇ ਆਏ ਤੇ ਐਵੇਂ ਮੈਂ ਮਨੁੱਖਾ ਸਰੀਰ ਦੇ ਵਿੱਚ ਆ ਗਿਆ ਤੇ ਮੈਨੂੰ ਹੁਣ ਬਿਨਾਂ ਦੇਰੀ ਤੋਂ ਉੱਤਮ ਗਤ ਪ੍ਰਾਪਤ ਹੋ ਜਾਏਗੀ। ਬਸ ਇੰਨੀ ਗੱਲ ਕਹਿ ਕੇ ਦੁਨੀ ਚੰਦ ਦਾ ਪਿਤਾ ਸਵਰਗਾਂ ਵਿੱਚ ਚਲਾ ਗਿਆ। ਦੁਨੀ ਚੰਦ ਇਹ ਸਾਰਾ ਕੌਤਕ ਵੇਖ ਕੇ ਬਹੁਤ ਹੈਰਾਨ ਹੁੰਦਾ ਤੇ ਆਹ ਸਾਰੀ ਗੱਲ ਸੋਚਦਾ ਸੋਚਦਾ ਆਪਣੇ ਘਰੇ ਪਹੁੰਚ ਜਾਂਦਾ ਹੈ। ਘਰੇ ਆਂਦਿਆਂ ਹੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਮੱਥਾ ਟੇਕ ਕੇ ਕਹਿਣ ਲੱਗਾ, ਗੁਰੂ ਜੀ, ਮੇਰਾ ਪਿਤਾ ਪਤਾ ਨਹੀਂ ਕਦੋਂ ਦਾ ਬਘਿਆੜ ਦੀ ਜੂਨੀ ਦੇ ਵਿੱਚ ਹੈ, ਉਹ ਕਿੰਨੇ ਹੀ ਦੁੱਖ ਭੋਗ ਰਿਹਾ ਹੋਣਾ। ਹੁਣ ਦੁਨੀ ਚੰਦ ਪਿਆਰ ਵਿੱਚ ਭਿੱਜ ਕੇ ਗੁਰੂ ਨਾਨਕ ਸੱਚੇ ਪਾਤਸ਼ਾਹ ਨੂੰ ਕਹਿੰਦਾ, ਮਹਾਰਾਜ, ਮੈਨੂੰ ਇਹ ਗੱਲ ਪਤਾ ਲੱਗ ਗਈ ਕਿ ਤੁਸੀਂ ਹੀ ਰੱਬ ਹੋ, ਤੁਸੀਂ ਹੀ ਖੁਦ ਖੁਦਾ ਪਰਮੇਸ਼ਰ ਹੋ, ਤੁਹਾਡੇ ਤੋਂ ਉੱਪਰ ਕੁਝ ਵੀ ਨਹੀਂ ਹੈ। ਤੁਸੀਂ ਪਹਿਲਾਂ ਵੀ ਸੀ, ਅੱਜ ਵੀ ਹੋ ਤੇ ਹਮੇਸ਼ਾ ਹੀ ਰਹੋਗੇ। ਗੁਰੂ ਜੀ, ਤੁਸੀਂ ਸਾਰਿਆਂ ਦੇ ਦਿਲਾਂ ਦੀ ਜਾਣਨ ਵਾਲੇ ਹੋ, ਕਿਰਪਾ ਕਰੋ ਮੈਨੂੰ ਉਪਦੇਸ਼ ਦਿਓ, ਮੈਨੂੰ ਹੁਕਮ ਦਿਓ ਕਿ ਮੈਂ ਕੀ ਕਰਾਂ। ਸੋ ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ, ਦੁਨੀ ਚੰਦ, ਤੂੰ ਐਂ ਕਰ, ਆਹ ਸੂਈ ਫੜ ਲੈ। ਦੁਨੀ ਚੰਦ, ਤੂੰ ਵੀ ਪਰਲੋਕ ਗਮਨ ਕਰਨਾ ਹੈ ਤੇ ਅਸੀਂ ਵੀ ਕਰਨਾ ਹੈ, ਪਰ ਜਦੋਂ ਅਸੀਂ ਦੋਨੋਂ ਉੱਪਰ ਮਿਲਾਂਗੇ ਨਾ, ਉਦੋਂ ਅਸੀਂ ਤੇਰੇ ਕੋਲੋਂ ਆਹ ਸੂਈ ਲੈ ਲਾਂਗੇ। ਦੁਨੀ ਚੰਦ ਨੇ ਉਹ ਸੂਈ ਆਪਣੀ ਪਤਨੀ ਨੂੰ ਦੇ ਦਿੱਤੀ ਤੇ ਕਹਿੰਦਾ, ਭਾਗਵਾਨੇ, ਇਹ ਸੂਈ ਨੂੰ ਤੂੰ ਬਹੁਤ ਧਿਆਨ ਨਾਲ ਰੱਖਣਾ ਹੈ, ਕੋਈ ਕਿਤੇ ਆਹ ਸੂਈ ਲੈ ਨਾ ਜਾਵੇ, ਇਹ ਸਾਡੀ ਅਮਾਨਤ ਨਹੀਂ ਹੈ। ਆਹ ਸੂਈ ਮੈਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਪਰਲੋਕ ਵਿੱਚ ਦੇਣੀ ਹੈ।
ਹੁਣ ਸਾਧ ਸੰਗਤ ਜੀ, ਜਿਹੜੀ ਦੁਨੀ ਚੰਦ ਦੀ ਘਰਵਾਲੀ ਸੀ, ਉਹ ਧਰਮ ਤੇ ਚੱਲਣ ਵਾਲੀ ਤੇ ਪਰਮਾਤਮਾ ਨੂੰ ਮੰਨਣ ਵਾਲੀ ਸੀ। ਦੁਨੀ ਚੰਦ ਦੀ ਪਤਨੀ ਕਹਿੰਦੀ, ਤੁਸੀਂ ਆਹ ਸੂਈ ਨੂੰ ਪਰਲੋਕ ਵਿੱਚ ਕਿਵੇਂ ਲੈ ਕੇ ਜਾਓਗੇ? ਉਹ ਕਹਿੰਦੀ, ਆਹ ਸੂਈ ਨੂੰ ਤੁਸੀਂ ਤਾਂ ਲੈ ਕੇ ਜਾਓਗੇ ਜੇ ਤੁਹਾਡਾ ਆਪਣਾ ਸਰੀਰ ਵੀ ਪਰਲੋਕ ਵਿੱਚ ਜਾਏਗਾ। ਦੁਨੀ ਚੰਦ ਫਿਰ ਵਿਚਾਰ ਕਰਦਾ ਹੈ ਕਿ ਮੇਰਾ ਸਰੀਰ ਤਾਂ ਇੱਥੇ ਹੀ ਰਹਿ ਜਾਣਾ ਹੈ, ਪਰਲੋਕ ਦੇ ਵਿੱਚ ਤਾਂ ਇਹ ਸਰੀਰ ਨੇ ਨਾਲ ਜਾਣਾ ਨਹੀਂ। ਜਦ ਮੈਂ ਮਰੂੰਗਾ ਤੇ ਇਹਨਾਂ ਨੇ ਮੇਰੇ ਸਰੀਰ ਨੂੰ ਜਲਾ ਦੇਣਾ ਹੈ, ਤੇ ਫਿਰ ਮੈਂ ਇਸ ਸੂਈ ਨੂੰ ਲੈ ਕੇ ਕਿਵੇਂ ਜਾਵਾਂਗਾ? ਸੋ ਦੁਨੀ ਚੰਦ ਉਸੇ ਵੇਲੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕੋਲ ਜਾਂਦਾ ਹੈ ਤੇ ਗੁਰੂ ਮਹਾਰਾਜ ਜੀ ਨੂੰ ਕਹਿੰਦਾ ਹੈ, ਗੁਰੂ ਜੀ, ਇਹ ਸੂਈ ਤੁਸੀਂ ਮੇਰੇ ਤੋਂ ਹੁਣੇ ਹੀ ਲੈ ਲਓ, ਆਹ ਸੇਵਾ ਮੈਂ ਨਹੀਂ ਨਿਭਾ ਸਕਦਾ, ਕਿਉਂਕਿ ਮਰਨ ਤੋਂ ਬਾਅਦ ਮੇਰਾ ਸਰੀਰ ਨਾਲ ਨਹੀਂ ਜਾਣਾ, ਇਸ ਲਈ ਤੁਹਾਨੂੰ ਮੈਂ ਆਹ ਸੂਈ ਤੁਹਾਨੂੰ ਉੱਪਰ ਨਹੀਂ ਦੇ ਸਕਦਾ, ਕਿਉਂਕਿ ਮੈਂ ਆਹ ਸੂਈ ਨੂੰ ਆਪਣੇ ਨਾਲ ਲੈ ਕੇ ਨਹੀਂ ਜਾ ਸਕਦਾ। ਹੁਣ ਸਾਧ ਸੰਗਤ ਜੀ, ਜਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਵੇਖਿਆ ਵੀ ਦੁਨੀ ਚੰਦ ਨੂੰ ਹੁਣ ਉਪਦੇਸ਼ ਦਿੱਤਾ ਜਾ ਸਕਦਾ ਹੈ, ਉਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੁਨੀ ਚੰਦ ਨੂੰ ਉਪਦੇਸ਼ ਦਿੰਦੇ ਹੈ। ਸਾਧ ਸੰਗਤ ਜੀ, ਦੁਨੀ ਚੰਦ ਦੇ ਘਰੇ ਜਿਹੜੇ ਆ ਸੱਤ ਝੰਡੇ ਝੂਲਦੇ ਸੀ, ਇਹ ਸੱਤ ਝੰਡੇ ਝੂਲਣ ਦਾ ਮਤਲਬ ਇਹ ਸੀ ਵੀ ਦੁਨੀ ਚੰਦ ਕੋਲ ਸੱਤ ਲੱਖ ਰੁਪਏ ਸੀ। ਜਦੋਂ ਵੀ ਦੁਨੀ ਚੰਦ ਇੱਕ ਲੱਖ ਰੁਪਇਆ ਕਮਾਉਂਦਾ ਤਾਂ ਉਹ ਇੱਕ ਝੰਡਾ ਝੁਲਾ ਦਿੰਦਾ। ਹੁਣ ਸਾਧ ਸੰਗਤ ਜੀ, ਇਹ ਗੱਲ ਸੋਚਣ ਵਾਲੀ ਹੈ, ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਸਮੇਂ ਦੇ ਸੱਤ ਲੱਖ ਰੁਪਏ ਇਹ ਕਿੰਨੀ ਵੱਡੀ ਰਕਮ ਹੈ, ਇਹ ਕਿੰਨੇ ਹੋਣਗੇ ਭਲਾ? ਸਾਧ ਸੰਗਤ ਜੀ, ਉਸ ਸਮੇਂ ਦੇ ਵਿੱਚ ਸੱਤ ਲੱਖ ਰੁਪਏ ਦੀ ਕੀ ਕੀਮਤ ਹੋਏਗੀ, ਆਹ ਤੁਸੀਂ ਖੁਦ ਸੋਚ ਸਕਦੇ ਹੋ। ਦੁਨੀ ਚੰਦ ਕਿੰਨਾ ਕੁ ਅਮੀਰ ਹੋਏਗਾ, ਇਹ ਤੁਸੀਂ ਸੋਚ ਹੀ ਸਕਦੇ ਹੋ। ਗੁਰੂ ਨਾਨਕ ਸੱਚੇ ਪਾਤਸ਼ਾਹ ਦੁਨੀ ਚੰਦ ਨੂੰ ਕਹਿੰਦੇ, ਦੁਨੀ ਚੰਦ, ਤੂੰ ਆਪ ਕਹਿਣਾ ਕਿ ਮੇਰੇ ਨਾਲ ਮੇਰੇ ਸਰੀਰ ਨੇ ਤਾਂ ਜਾਣਾ ਨਹੀਂ ਤੇ ਮੈਂ ਸੂਈ ਨੂੰ ਵੀ ਨਾਲ ਨਹੀਂ ਲੈ ਕੇ ਜਾ ਸਕਦਾ। ਤਾਂ ਗੁਰੂ ਪਾਤਸ਼ਾਹ ਕਹਿੰਦੇ, ਆਹ ਧਨ ਜਿਹੜਾ ਤੂੰ ਪਾਪ ਕਰਕੇ ਲੋਕਾਂ ਨੂੰ ਦੁੱਖ ਦੇ ਕੇ ਧੋਖੇ ਧੜੀਆਂ ਕਰਕੇ ਇਕੱਠਾ ਕੀਤਾ ਹੋਇਆ ਹੈ, ਇਹ ਧਨ ਤੇਰੇ ਨਾਲ ਕਿਵੇਂ ਜਾਏਗਾ? ਮਾਇਆ ਇਕੱਠੀ ਕਰਦੇ ਕਰਦੇ ਤੇਰੀ ਅੱਧੀ ਜ਼ਿੰਦਗੀ ਬੀਤ ਗਈ। ਇਹ ਗੱਲ ਨੂੰ ਤੂੰ ਸਮਝ ਕਿ ਇਸ ਮਾਇਆ ਨੇ ਤੇਰੇ ਨਾਲ ਨਹੀਂ ਜਾਣਾ। ਗੁਰੂ ਜੀ ਕਹਿੰਦੇ, ਦੁਨੀ ਚੰਦ, ਜਦੋਂ ਤੇਰੀ ਮੌਤ ਆਏਗੀ ਤਾਂ ਜਿਹੜਾ ਤੂੰ ਇਹ ਸੱਤ ਲੱਖ ਰੁਪਏ ਕਮਾਇਆ ਹੈ, ਇਹ ਸਾਰਾ ਇੱਥੇ ਹੀ ਰਹਿ ਜਾਣਾ ਹੈ। ਤੇ ਜਿਹੜੇ ਆ ਸੱਤ ਲੱਖ ਰੁਪਏ ਇਕੱਠੇ ਕਰਨ ਵਾਸਤੇ ਜਿਹੜੇ ਜਿਹੜੇ ਵੀ ਤੂੰ ਪਾਪ ਕੀਤੇ ਨੇ, ਇਹ ਸਭ ਤੇਰੇ ਨਾਲ ਜਾਣਗੇ। ਉੱਥੇ ਤੇਰਾ ਹਿਸਾਬ ਹੋਊਗਾ ਤੇ ਤੈਨੂੰ ਉੱਥੇ ਦੱਸਿਆ ਜਾਊਗਾ ਕਿ ਤੇਰੇ ਇਹ ਗੁਨਾਹਾਂ ਦੀ ਇਹ ਸਜ਼ਾ ਹੈ। ਗੁਰੂ ਜੀ ਕਹਿੰਦੇ, ਦੁਨੀ ਚੰਦ, ਤੂੰ ਆਪਣੀ ਜ਼ਿੰਦਗੀ ਦੇ ਵਿੱਚ ਪੁੰਨ ਇਕੱਠੇ ਨਹੀਂ ਕੀਤੇ ਤੇ ਬਿਨਾਂ ਪੁੰਨਾਂ ਤੋਂ ਤੈਨੂੰ ਦੁੱਖ ਹੀ ਮਿਲਣੇ ਆ। ਸੋ ਦੁਨੀ ਚੰਦ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਕਹਿੰਦਾ, ਕਿਰਪਾ ਕਰੋ ਮੈਨੂੰ ਉਪਦੇਸ਼ ਦਿਓ।
ਕਿ ਕਿਹੜੀ ਚੀਜ਼ ਨੇ ਸਾਡੇ ਨਾਲ ਜਾਣਾ ਹੈ। ਮੈਨੂੰ ਤੁਸੀਂ ਇਹ ਦੱਸੋ ਕਿ ਮੈਂ ਕਰਾਂ ਕੀ? ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ, ਜੇ ਤੂੰ ਸਾਨੂੰ ਪੁੱਛ ਹੀ ਰਿਹਾ ਤੇ ਸਾਡੀ ਗੱਲ ਬਹੁਤ ਧਿਆਨ ਨਾਲ ਸੁਣੀਂ। ਗੁਰੂ ਜੀ ਕਹਿੰਦੇ, ਇਸ ਬੰਦੇ ਦੇ ਤਿੰਨ ਮਿੱਤਰ ਹੁੰਦੇ ਨੇ। ਪਹਿਲਾ ਮਿੱਤਰ ਹੈ ਧਨ, ਦੂਜਾ ਮਿੱਤਰ ਬੰਦੇ ਦਾ ਪਰਿਵਾਰ ਹੁੰਦਾ ਹੈ ਤੇ ਤੀਜਾ ਮਿੱਤਰ ਹੈ ਬੰਦੇ ਦੇ ਕਰਮ। ਸਾਧ ਸੰਗਤ ਜੀ, ਇਹਨਾਂ ਗੱਲਾਂ ਨੂੰ ਬਹੁਤ ਧਿਆਨ ਨਾਲ ਸੁਣਨਾ, ਕਿਉਂਕਿ ਇਹਦੇ ਵਿੱਚੋਂ ਹੀ ਸਾਨੂੰ ਜ਼ਿੰਦਗੀ ਜਿਉਣ ਦਾ ਵੱਲ ਪਤਾ ਲੱਗੇਗਾ। ਸੋ ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ, ਭਾਈ ਦੁਨੀ ਚੰਦ, ਜਿੰਨਾ ਚਿਰ ਤਾਂ ਬੰਦੇ ਦੇ ਸਰੀਰ ਦੇ ਵਿੱਚ ਸਵਾਸ ਨੇ, ਓਨਾ ਚਿਰ ਤਾਂ ਇਹ ਧਨ ਬੰਦੇ ਦੀ ਬਹੁਤ ਜੈ ਜੈਕਾਰ ਕਰਾਉਂਦਾ ਹੈ। ਜਦੋਂ ਬੰਦਾ ਮਰ ਜਾਂਦਾ ਹੈ ਤੇ ਉਹਦੇ ਕਮਾਏ ਹੋਏ ਸਾਰੇ ਧਨ ਨੂੰ ਦੂਜਿਆਂ ਨੇ ਸਾਂਭ ਲੈਣਾ, ਤੇ ਜਿਨ੍ਹਾਂ ਲਈ ਤੂੰ ਇੰਨੇ ਪਾਪ ਕੀਤੇ ਨੇ, ਉਹਨਾਂ ਸਾਰਿਆਂ ਨੇ ਤੇਰਾ ਅੰਤਲੇ ਸਮੇਂ ਸਾਥ ਛੱਡ ਦੇਣਾ। ਜਦੋਂ ਤੱਕ ਤਾਂ ਤੇਰੇ ਸਰੀਰ ਦੇ ਵਿੱਚ ਸਵਾਸ ਨੇ, ਓਨਾ ਚਿਰ ਤੇਰਾ ਪਰਿਵਾਰ ਤੇਰਾ ਮਿੱਤਰ ਹੈ, ਪਰ ਜਦੋਂ ਹੀ ਤੇਰੇ ਸਰੀਰ ਦੇ ਵਿੱਚੋਂ ਸਵਾਸ ਨਿਕਲੇ, ਉਦੋਂ ਹੀ ਉਹਨਾਂ ਦੀ ਮਿੱਤਰਤਾ ਖਤਮ ਹੋ ਜਾਣੀ ਹੈ। ਗੁਰੂ ਜੀ ਕਹਿੰਦੇ, ਮਰਨ ਤੋਂ ਬਾਅਦ ਬੰਦੇ ਦਾ ਕੋਈ ਵੀ ਸਾਥੀ ਨਹੀਂ ਹੈ। ਜਿਨ੍ਹਾਂ ਨਾਲ ਵੀ ਤੂੰ ਪਿਆਰ ਕਰਦਾ ਹੈ, ਉਹਨਾਂ ਚੋਂ ਕਿਸੇ ਨੇ ਵੀ ਤੇਰੇ ਨਾਲ ਨਹੀਂ ਜਾਣਾ। ਨਾ ਤਾਂ ਇਸ ਪੈਸੇ ਨੇ ਜਾਣਾ ਤੇ ਨਾ ਹੀ ਤੇਰੇ ਪਰਿਵਾਰ ਨੇ ਜਾਣਾ। ਇਹ ਦੋਨੋਂ ਮਿੱਤਰਤਾ ਹੀ ਇੱਥੇ ਹੀ ਖਤਮ ਹੋ ਜਾਣੀ ਹੈ। ਪਰ ਜਿਹੜਾ ਤੇਰਾ ਤੀਜਾ ਮਿੱਤਰ ਹੈ, ਤੇਰਾ ਕਰਮ, ਸਿਰਫ ਕਰਮ ਨੇ ਤੇਰੇ ਨਾਲ ਜਾਣਾ ਹੈ। ਗੁਰੂ ਜੀ ਕਹਿੰਦੇ, ਜਿਹੜਾ ਤੇਰਾ ਤੀਜਾ ਮਿੱਤਰ ਹੈ, ਉਹ ਤੇਰੀ ਕੱਲਿਆਂ ਦੀ ਸਹਾਇਤਾ ਕਰੇਗਾ, ਉਹ ਤੇਰੇ ਨਾਲ ਜਾਏਗਾ। ਚੰਗਾ ਜਾਂ ਮਾੜਾ ਜਿਹੜਾ ਵੀ ਤੂੰ ਕਰਮ ਕੀਤਾ ਹੋਇਆ, ਉਹ ਤੇਰੇ ਨਾਲ ਜਾਏਗਾ। ਓਨਾ ਚਿਰ ਕਰਮ ਤੇਰਾ ਸਾਥ ਨਹੀਂ ਛੱਡਦਾ। ਗੁਰੂ ਜੀ ਕਹਿੰਦੇ, ਨਾ ਹੀ ਪਰਿਵਾਰ ਨੇ ਨਾਲ ਜਾਣਾ ਹੈ, ਨਾ ਹੀ ਧਨ ਨੇ ਨਾਲ ਜਾਣਾ ਹੈ। ਜੇ ਜਾਣਾ ਹੈ ਨਾਲ ਤਾਂ ਕੇਵਲ ਕਰਮਾਂ ਨੇ। ਹੁਣ ਜੇ ਕਰਮਾਂ ਦੇ ਵਿੱਚ ਉਹ ਪਰਮਾਤਮਾ ਦਾ ਜਪਿਆ ਹੋਇਆ ਨਾਮ ਹੋਏਗਾ, ਉਹ ਨਾਲ ਜਾਏਗਾ। ਹੁਣ ਸਾਧ ਸੰਗਤ ਜੀ, ਗੁਰੂ ਨਾਨਕ ਸੱਚੇ ਪਾਤਸ਼ਾਹ ਦੁਨੀ ਚੰਦ ਨੂੰ ਇਹ ਸਮਝਾਉਣ ਲੱਗੇ ਨੇ ਕਿ ਤੂੰ ਕਰਨਾ ਕੀ ਹੈ। ਗੁਰੂ ਮਹਾਰਾਜ ਕਹਿੰਦੇ, ਭਾਈ ਸਭ ਤੋਂ ਪਹਿਲਾਂ ਤਾਂ ਜਿਹੜੇ ਤੇਰੇ ਕੋਲੇ ਸੱਤ ਲੱਖ ਰੁਪਏ ਹੈ, ਉਹ ਸਾਰੇ ਪੈਸਿਆਂ ਨੂੰ ਤੂੰ ਚੰਗੇ ਕੰਮਾਂ ਵਿੱਚ ਲਾ ਦੇ, ਇਹਦੇ ਨਾਲ ਤੇਰੇ ਚੰਗੇ ਕਰਮ ਬਣਨਗੇ। ਦੂਸਰਾ, ਤੂੰ ਪਰਮੇਸ਼ਰ ਦਾ ਨਾਮ ਜਪ। ਸਾਧ ਸੰਗਤ ਜੀ, ਜੇ ਕੋਈ ਗੁਰੂ ਸਾਹਿਬ ਜੀ ਨੂੰ ਇਹ ਗੱਲ ਪੁੱਛੇ ਕਿ ਪਰਮੇਸ਼ਰ ਦਾ ਨਾਮ ਕਿੰਨਾ ਸਮਾਂ ਜਪਣਾ ਪੈਣਾ ਹੈ, ਗੁਰੂ ਮਹਾਰਾਜ ਜੀ ਕਹਿੰਦੇ ਕਿ ਹਰ ਸਾਹ ਦੇ ਨਾਲ ਨਾਮ ਜਪਣਾ ਹੈ, ਆਪਣਾ ਇੱਕ ਵੀ ਸਾਹ ਵਿਅਰਥ ਨਹੀਂ ਜਾਣ ਦੇਣਾ। ਤੇ ਤੀਸਰਾ, ਸੰਗਤ ਵਿੱਚ ਜਾ ਕੇ ਨਾਮ ਜਪਿਆ ਕਰ, ਸੰਗਤ ਕਰਿਆ ਕਰ ਗੁਰਮੁਖਾਂ ਦੀ, ਹਰ ਸਾਹ ਦੇ ਨਾਲ ਪਰਮੇਸ਼ਰ ਦਾ ਨਾਮ ਉਚਾਰਨਾ ਹੈ। ਬਾਕੀ ਤੂੰ ਸਾਰੇ ਵਿਕਾਰ ਛੱਡ ਦੇ।
ਜਦੋਂ ਦੁਨੀ ਚੰਦ ਨੇ ਇਹ ਸਾਰੀ ਗੱਲ ਸੁਣੀ ਤਾਂ ਉਹਦਾ ਹਿਰਦਾ ਸ਼ਾਂਤ ਹੋ ਗਿਆ। ਉਹ ਸਮਝ ਗਿਆ ਕਿ ਗੁਰੂ ਨਾਨਕ ਸੱਚੇ ਪਾਤਸ਼ਾਹ ਮੇਰੇ ਭਲੇ ਦੀ ਗੱਲ ਕਰ ਰਹੇ ਹੈ। ਦੁਨੀ ਚੰਦ ਨੇ ਜਿੰਨੀ ਵੀ ਮਾਇਆ ਜੋੜੀ ਹੋਈ ਸੀ, ਉਹਨੇ ਉਹ ਸਾਰੀ ਮਾਇਆ ਸੰਤਾਂ ਤੇ ਲਾ ਦਿੱਤੀ। ਉਹਨੇ ਲੋਕਾਂ ਨੂੰ ਵਸਤਰ ਦਿੱਤੇ, ਲੰਗਰ ਲਗਾਏ। ਉਹਨੇ ਜਿੰਨੀ ਵੀ ਮਾਇਆ ਇਕੱਠੀ ਕੀਤੀ ਹੋਈ ਸੀ, ਉਹਨੇ ਉਹ ਸਾਰੀ ਮਾਇਆ ਚੰਗੇ ਪਾਸੇ ਲਗਾ ਦਿੱਤੀ, ਚੰਗੇ ਕੰਮਾਂ ਵਿੱਚ ਲਗਾ ਦਿੱਤੀ। ਦੂਰ ਦੂਰ ਤੱਕ ਜਿੱਥੇ ਤੱਕ ਉਹਦੀ ਪਹੁੰਚ ਸੀ, ਉਹਨੇ ਉੱਥੋਂ ਉੱਥੋਂ ਤੱਕ ਲੰਗਰ ਲਗਾ ਦਿੱਤੇ। ਸੰਤਾਂ ਮਹਾਂਪੁਰਖਾਂ ਦੀ ਸੇਵਾ ਕਰਨੀ ਸ਼ੁਰੂ ਕਰ ਦਿੱਤੀ ਤੇ ਲੋਕਾਂ ਨੂੰ ਕੱਪੜੇ ਸਵਾ ਸਵਾ ਕੇ ਦਿੱਤੇ। ਉਹਨੇ ਆਪਣਾ ਬਹੁਤਾ ਸਮਾਂ ਸੰਗਤ ਵਿੱਚ ਬਤੀਤ ਕੀਤਾ ਤੇ ਸੰਗਤ ਵਿੱਚ ਬੈਠ ਕੇ ਵਾਹਿਗੁਰੂ ਵਾਹਿਗੁਰੂ ਜਪਣਾ ਸ਼ੁਰੂ ਕਰ ਦਿੱਤਾ। ਉਹਨੇ ਸਾਰੇ ਵਿਅਰਥ ਕੰਮ ਛੱਡ ਦਿੱਤੇ ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਸਦਕਾ ਨਿਹਾਲ ਨਿਹਾਲ ਹੋ ਗਿਆ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਐਵੇਂ ਉਸ ਦੁਨੀ ਚੰਦ ਦਾ ਭਲਾ ਕਰਕੇ ਅੱਗੇ ਨੂੰ ਚੱਲ ਪਏ। ਸੋ ਸਾਧ ਸੰਗਤ ਜੀ, ਇਸ katha ਦੇ ਵਿੱਚ ਸਾਨੂੰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਇਹ ਗੱਲ ਸਮਝਾਉਂਦੇ ਹੈ ਕਿ ਸ਼ਰਾਧ ਕਰਕੇ ਕਿਸੇ ਤੱਕ ਵੀ ਭੋਜਨ ਨਹੀਂ ਪਹੁੰਚਿਆ। ਜੇ ਤਾਂ ਸ਼ਰਾਧ ਕਰਕੇ ਕਿਸੇ ਤੱਕ ਭੋਜਨ ਪਹੁੰਚਦਾ ਤਾਂ ਦੁਨੀ ਚੰਦ ਦਾ ਪਿਤਾ, ਜੋ ਕਿ ਬਗਿਆੜ ਦੀ ਜੂਨੀ ਵਿੱਚ ਸੀ, ਉਹ ਭੁੱਖਾ ਕਿਵੇਂ ਰਹਿ ਗਿਆ? ਦੂਸਰੀ ਗੱਲ, ਗੁਰੂ ਮਹਾਰਾਜ ਕਹਿੰਦੇ ਅੰਤਲੇ ਸਮੇਂ ਦੇ ਵਿੱਚ ਪਰਮੇਸ਼ਰ ਨੂੰ ਯਾਦ ਰੱਖਣਾ। ਜੇ ਤਾਂ ਤੁਸੀਂ ਪਰਮੇਸ਼ਰ ਦੇ ਨਾਮ ਨੂੰ ਤਿਆਗ ਕੇ ਕਿਸੇ ਹੋਰ ਵਾਸ਼ਨਾਵਾਂ ਵਿੱਚ ਫਸ ਗਏ, ਕਿਸੇ ਹੋਰ ਵਿਚਾਰਾਂ ਵਿੱਚ ਫਸ ਗਏ, ਤਾਂ ਗੁਰੂ ਮਹਾਰਾਜ ਕਹਿੰਦੇ ਤੁਹਾਨੂੰ ਉਸੇ ਵਾਸ਼ਨਾ ਦੇ ਅਨੁਸਾਰ ਜੀਵਨ ਮਿਲਦਾ ਹੈ। ਜਿਵੇਂ ਦੁਨੀ ਚੰਦ ਦੇ ਪਿਤਾ ਨੂੰ ਮੱਛੀ ਦੀ ਵਾਸ਼ਨਾ ਦੇ ਵਿੱਚ ਫਸ ਕੇ ਇੱਕ ਬਗਿਆੜ ਦੀ ਜੂਨੀ ਮਿਲੀ ਤੇ ਕਿਸੇ ਨੂੰ ਪੈਸੇ ਦੀ ਵਾਸ਼ਨਾ ਵਿੱਚ ਫਸ ਕੇ ਸੱਪ ਦੀ ਜੂਨੀ ਮਿਲ ਜਾਂਦੀ ਹੈ। ਸੋ ਗੁਰੂ ਮਹਾਰਾਜ ਕਹਿੰਦੇ ਅੰਤਲੇ ਸਮੇਂ ਪਰਮਾਤਮਾ ਦਾ ਨਾਮ ਚੇਤੇ ਰੱਖਣਾ ਹੈ, ਵਾਹਿਗੁਰੂ ਗੁਰੂ ਮੰਤਰ ਨੂੰ ਚੇਤੇ ਰੱਖਣਾ ਹੈ। ਫਿਰ ਗੁਰੂ ਮਹਾਰਾਜ ਦੁਨੀ ਚੰਦ ਨੂੰ ਇੱਕ ਹੋਰ ਗੱਲ ਸਮਝਾਉਂਦੇ ਆ। ਗੁਰੂ ਜੀ ਉਹਨੂੰ ਇਹ ਦੱਸਦੇ ਆ, ਜਿਹੜਾ ਤੂੰ ਇਹ ਪੈਸਾ ਇਕੱਠਾ ਕੀਤਾ ਹੋਇਆ, ਇਹ ਪੈਸੇ ਨੂੰ ਤੂੰ ਗਰੀਬਾਂ ਵਿੱਚ ਵੰਡ ਦੇ, ਦੁਖੀਆਂ ਤੇ ਲੋੜਵੰਦਾਂ ਵਿੱਚ ਵੰਡ ਦੇ, ਜਿਨ੍ਹਾਂ ਨੂੰ ਇਹ ਪੈਸੇ ਨਾਲ ਸੁੱਖ ਮਿਲੇ ਉਹਨਾਂ ਵਿੱਚ ਵੰਡ ਦੇ, ਤੇ ਤੂੰ ਖੁਦ ਸੰਗਤ ਵਿੱਚ ਬਹਿ ਕੇ ਨਾਮ ਜਪਿਆ ਕਰ। ਸੋ ਸਾਧ ਸੰਗਤ ਜੀ, ਅੱਜ ਦੀ sakhi ਦੇ ਵਿੱਚ ਗੁਰੂ ਜੀ ਨੇ ਸਾਨੂੰ ਇਹ ਸਿੱਖਿਆ ਦਿੱਤੀ। ਵਾਹਿਗੁਰੂ ਵਾਹਿਗੁਰੂ। ਸੰਗਤ ਜੀ, ਹੁਣ ਅਸੀਂ ਕੁਝ ਦੇਰ ਮੂਲ ਮੰਤਰ ਦਾ ਜਾਪ ਕਰ ਲਈਏ ਤਾਂ ਕਿ ਸਾਨੂੰ katha ਸੁਣਨ ਦਾ ਦੁੱਗਣਾ ਫਾਇਦਾ ਹੋਏ।